ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅਸੀਂ ਅੱਜ ਲੁਧਿਆਣਾ ਸਦਰ ਥਾਣੇ ਵਿਖੇ ਆਏ ਹਾਂ, ਜੋ ਕਿ ਪੁਲਿਸ ਕਮਿਸ਼ਨ- ਕਮਿਸ਼ਨਰੇਟ ਦੇ ਅੰਡਰ ਆ, ਇਹ ਸੀਪੀ ਆਫਿਸ ਦੇ ਅੰਡਰ ਆ ਇਹ। ਸਾਨੂੰ ਬਾਰ-ਬਾਰ ਅੱਤਵਾਦੀਆਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕਦੇ ਕਹਿੰਦੇ ਨੇ ਹੈਂਡ ਗ੍ਰਨੇਡ ਸੁੱਟ ਦਿਆਂਗੇ, ਕਦੇ ਕਹਿੰਦੇ ਰਾਕਟ ਲਾਂਚਰ ਸੁੱਟ ਦਿਆਂਗੇ, ਕਦੇ ਕਹਿੰਦੇ ਨੇ ਤੇਰੀ ਕੁੜੀ ਦਾ ਆਹ ਕਰ ਦਿਆਂਗੇ, ਤੇਰੀ ਮਾਂ ਦਾ ਆਹ ਕਰ ਦਿਆਂਗੇ, ਤੇਰੀ ਘਰ ਵਾਲੀ ਦਾ ਆਹ ਕਰ ਦਿਆਂਗੇ। ਬੜੇ ਅਪਸ਼ਬਦ ਬੋਲਦੇ ਪਏ ਆ, ਜੋ ਮੈਂ ਬੋਲ ਨਹੀਂ ਸਕਦਾ ਸੋਸ਼ਲ ਮੀਡੀਆ ਤੇ। ਮੈਂ ਅੱਜ ਤਿੰਨ ਵੱਜ ਕੇ ਪੱਚੀ ਮਿੰਟ ਹੋਏ ਨੇ, ਸਤਾਈ ਤਰੀਕ ਆ, ਸ਼ਾਮ ਦਾ ਟਾਈਮ ਆ, ਅਕਤੂਬਰ ਦੋ ਹਜ਼ਾਰ ਪੱਚੀ ਆ। ਅਗਰ ਮੇਰੇ ਤੇ ਜਾਂ ਮੇਰੇ ਪਰਿਵਾਰ ਤੇ ਜਾਂ ਮੇਰੀ ਸਿਕਿਉਰਿਟੀ ਤੇ ਰਸਤੇ ਜਾਂਦੇ ਆ ਜਾਂ ਘਰੇ ਜਾਂ ਕਿਤੇ ਵੀ ਕੋਈ ਵੀ ਹਮਲਾ ਹੁੰਦਾ ਅੱਜ ਤੋਂ ਬਾਅਦ, ਆ ਹੁਣ ਟਾਈਮ ਤੋਂ ਬਾਅਦ, ਤਿੰਨ ਵਜੇ ਪੱਚੀ ਮਿੰਟ ਤੋਂ ਬਾਅਦ, ਥਾਣਾ ਸਦਰ ਪੂਰਾ ਜ਼ਿੰਮੇਦਾਰ ਹੋਊਗਾ ਤੇ ਐਸਐਚਓ ਮੈਡਮ ਜ਼ਿੰਮੇਦਾਰ ਹੋਊਗੀ, ਕਿਉਂਕਿ ਬਾਰ-ਬਾਰ ਸਾਡੇ ਸੀਆਰਪੀ ਦੇ ਅਧਿਕਾਰੀ ਵੀ ਚਿੱਠੀਆਂ ਲਿਖੀ ਜਾ ਰਹੇ ਨੇ, ਪਰ ਸਾਨੂੰ ਪੰਜ ਗੱਡੀਆਂ ਰੋਕਣ ਵਾਸਤੇ ਸਾਡੇ ਘਰੇ ਆ ਆ ਰਹੀਆਂ ਨੇ। ਬਈ ਤਾਂ ਹੁਣ ਮੁੰਸ਼ੀ ਜੀ ਕਹਿ ਰਹੇ ਤੁਹਾਡੀ ਸਿਕਿਉਰਿਟੀ ਅਸੀਂ ਰੋਕ ਲਈ ਸੀ, ਬੜੇ ਖੁਸ਼ੀ ਨਾਲ ਕਹਿ ਰਹੇ ਨੇ। ਬਈ ਮੈਨੂੰ ਲੁਧਿਆਣਾ ਪੁਲਿਸ ਤੇ ਇਤਬਾਰ ਨਹੀਂ ਹੈ, ਕਿਉਂਕਿ ਆਪਾਂ ਥਾਣੇ ਬੰਦ ਕਰ ਦਿਓ, ਜੇ ਤੁਸੀਂ ਸਾਡੀ ਐਪਲੀਕੇਸ਼ਨ ਤੇ ਕੋਈ ਕਾਰਵਾਈ ਨਹੀਂ ਕਰਨੀ ਤਾਂ ਥਾਣੇ ਬੰਦ ਕਰ ਦਿਓ। ਜਦੋਂ ਮੈਂ ਮਰ ਗਿਆ ਫਿਰ ਤੁਸੀਂ ਐਫ ਆਈ ਆਰ ਕਰੋਗੇ। ਅਬਲਾ ਮੈਂ ਮਰਨ ਵਾਲਾ ਇੰਨਾ ਕਮਜ਼ੋਰ ਨਹੀਂ ਹੈ। ਮੇਰੇ ਮਾਲਕ ਤੇ ਮੈਨੂੰ ਭਰੋਸਾ, ਮੇਰੇ ਵਾਹਿਗੁਰੂ ਤੇ, ਮੇਰੇ ਸ਼੍ਰੀ ਰਾਮ ਤੇ ਭਰੋਸਾ। ਮੈਂ ਹੁਣ ਇਹ ਦਰਖਾਸਤ ਦੇ ਕੇ ਚੱਲਿਆ, ਅਗਰ ਚੌਵੀ ਘੰਟੇ ਦੇ ਅੰਦਰ ਅੰਦਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਧਰਨਾ ਇੱਥੇ ਦਊਂਗਾ ਕੱਲ। ਉਸ ਤੋਂ ਬਾਅਦ ਅਗਰ ਐਸਐਚਓ ਮੈਡਮ ਨਹੀਂ ਸੁਣਦੀ, ਨਹੀਂ ਕਾਰਵਾਈ ਕਰਦੀ, ਤਾਂ ਫਿਰ ਡੀਜੀਪੀ ਸਾਹਿਬ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾਊਗਾ। ਗੌਰਵ ਯਾਦਵ ਜੀ ਨੂੰ ਵੀ ਦੱਸਿਆ ਜਾਊਗਾ ਵੀ ਤੁਹਾਡੀ ਪੁਲਿਸ ਕੀ ਕਰਦੀ ਆ, ਵੀ ਸਾਡੇ ਨਾਲ ਕਿੰਨਾ ਧੱਕਾ ਕਰ ਰਹੀ ਆ। ਸੈਂਟਰ ਸਰਕਾਰ ਨੇ ਸਾਨੂੰ ਬਾਈ ਪਲੱਸ ਕੈਟਾਗਰੀ ਦਿੱਤੀ ਹੋਈ ਆ, ਇਹਨਾਂ ਲੋਕਾਂ ਨੇ ਸਾਡੇ ਗਨਮੈਨ ਖੋਹ ਲਏ ਨੇ। ਸਾਨੂੰ ਗਨਮੈਨ ਖੋਹਣ ਦਾ ਕੋਈ ਇਤਰਾਜ਼ ਨਹੀਂ। ਅਗਰ ਡੀਜੀਪੀ ਸਾਹਿਬ ਵੀ ਕੁਝ ਨਹੀਂ ਕਰਨਗੇ, ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਘਰ ਦੇ ਬਾਹਰ ਧਰਨਾ ਦਿੱਤਾ ਜਾਊਗਾ। ਫਿਰ ਫਿਰ ਨਾ ਸਾਨੂੰ ਰੋਕਣ ਆਇਓ ਭਾਈ, ਬਈ ਮੰਡ ਰੁਕ ਜਾ ਕਰੇ, ਰਹਿਣ ਦੇ, ਕਰਦੇ ਇਹ। ਇਸ ਕਰਕੇ ਮੈਂ ਅੱਜ ਆਹ ਦੇਖ ਲਓ, ਤਿੰਨ ਤਿੰਨ ਵੱਜ ਕੇ ਤੀਹ ਮਿੰਟ ਹੋ ਗਏ ਨੇ, ਹੁਣ ਮੈਂ ਚੱਲ ਰਿਹਾ ਘਰ ਨੂੰ। ਧੰਨਵਾਦ।